ਤਲ ਗੁਰ ਸੇਵੀਆ ਅਹਨ ਇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰਸਾ ਹੋ ਛੱਟੀ ਐ ਤੁਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ ਸਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੋ ਗਿਆਨ ਪਾਓ ਭਗਤ ਕਾਛ ਜਨ ਤਾਕਉ ਅਚਰਜ ਕਾਹਉ ਜਿਉ ਜਲ ਜਲ ਮਹਿ ਪੈ ਸਾਨਿਕ ਸੈ ਤੇ ਓ ਟੋੜ ਮਿਲਿਓ ਜੁਲਾਹੋ ਜੋ ਜਾਨ ਪਾਉ ਭਗਤ ਕਾਛ ਜਾਨ ਤਾਕਉ ਅਚਰਜ ਕਾਹੋ ਜਿਉ ਜਲ ਜਲ ਮਹਿ ਪੈ ਸਨਾਨਿਕ ਸੈ ਤੇ ਓ ਟੋਰ ਮਿਲਿਓ ਜੁਲਾਹੋ ਹਰ ਕੇ ਲੋਗਾ ਮੈਂ ਤਾ ਤਕਾ ਪੂਰਾ ਜਾ ਤਾਨ ਕਾਸੀ ਤਜੇ ਕਬੀਰਾ ਰਮਈਏ ਕਾਹਨੇ ਹੂਰਾ ਰਹਾਉ ਕਹਤ ਕਬੀਰ ਸੋ ਨਾ ਹੋ ਰੇ ਲੋਈ ਪਰਮਨਾ ਪੂਲ ਹੋ ਕੋਈ ਕਿਆ ਆਕਾਸ਼ੀ ਕਿਆ ਊਖਰ ਮਗਹਰ ਰਾਮੁਰਦੈ ਜਾਉ ਹੋਈ ਕਹਤ ਕਬੀਰ ਸੁਨਾ ਹੋਰੇ ਲੋ ਪਰਮ ਨਾ ਭੁੱਲ ਹੋ ਕੋਈ ਕਿਆ ਕਾਸੇ ਕਿਆ ਉਖਰ ਮਗ ਹਰ ਰਾਮ ਰਿਦੈ ਜਾਉ ਹੋਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਜੋ ਜਨ ਪਾਉ ਭਗਤ ਕਾਛ ਜਾਨੈ ਤਾਕਉ ਅਚਰਜ ਕਾਹੋ ਜਿਉ ਜਲ ਜਲ ਮਹਿ ਪੈਸ ਨਾਨਕ ਸੈ ਤਿਉ ਟੁਰ ਮਿਲਿਓ ਜੁਲਾਹੋ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ